ਕਲਾਕਾਰ ਨੱਚਣ ਵਾਲੇ ਵੀ ਸਾਡੇ ਭੈਣ ਭਰਾ ਵਾ, ਜਿਹੜੀਆਂ ਧੀਆਂ ਡਾਂਸਰਾਂ ਮੇਰੀਆਂ ਭੈਣਾਂ ਵਾ, ਆਪਣੇ ਪਰਿਵਾਰਾਂ ਦੀਆਂ ਧੀਆਂ ਨੇ, ਗਾਉਣ ਵਾਲੇ ਵੀ ਆਪਣੇ ਆ। ਪਰ ਦੁਨੀਆ ਨੇ ਉਲਟ ਖੇਡ ਖੇਡੀ ਵੀ ਕੀਰਤਨ ਵਾਲੇ ਦਾ ਸਤਿਕਾਰ ਨਹੀਂ ਕੀਤਾ, ਗਾਉਣ ਵਾਲੇ ਦਾ ਕੀਤਾ। ਤੇ 100 ਦੇ ਵਿੱਚੋਂ 35% ਚੋਟੀ ਦੇ ਰਾਗੀ ਢਾਡੀ ਕੀਰਤਨੀਏ ਸਿੰਗਰ ਬਣੇ। ਉਹ ਇੰਟਰਵਿਊ 'ਚ ਆਪ ਦੱਸ ਗਏ, ਉਹ ਸਾਡੇ ਆਪਣੇ ਆ। ਪਰ ਕੀ ਹੋਇਆ? ਗੁਰਬਾਣੀ ਕਹਿੰਦੀ ਸਮੇਂ ਨੇ ਹੇਰਾ ਫੇਰੀ ਕਰਤੀ, ਬੁਰੇ ਕਾਮ ਕੋ ਊਠ ਖਲੋਇਆ ਨਾਮ ਕੀ ਵੇਲਾ। ਤੇ ਫਿਰ ਉਹਨਾਂ ਕੀ ਵੇਖਿਆ ਵੀ ਜੀ ਅਸੀਂ ਜਾਗੇ ਹੁੰਦੇ, ਗੁਰੂ ਨਾਲ ਜੁੜੇ ਹੁੰਦੇ, ਤੇ ਫਿਰ ਅਸੀਂ ਕੀ ਕਰਦੇ ਵੀ ਢਾਡੀ ਸਿੰਘ ਦੀ ਸੇਵਾ ਹੁੰਦੀ 7 ਲੱਖ ਤੇ ਸਿੰਗਰ ਨੂੰ ਦਿੰਦੇ 11,000, ਤੇ ਫਿਰ ਸਿੰਗਰ ਆਪੇ ਢਾਡੀ ਬੋਲੋ ਬਣਦਾ ਨਾ, ਫਿਰ ਉਲਟ ਖੇਡ ਹੋਣੀ ਸੀ। ਉਹ ਖਾਸ ਕਰਕੇ ਸਭ ਤੋਂ ਵੱਡੀ ਦੁਨੀਆ 'ਚ ਕਮਜ਼ੋਰੀ ਹੈ ਮਾਇਆ। ਬੜੇ ਵੱਡੇ ਪੰਥਕ ਆਗੂ, ਬੜੇ ਵੱਡੇ ਵਿਦਵਾਨ ਇਸ ਚੀਜ਼ ਦੇ ਉੱਤੇ ਆ ਕੇ ਉਦੜੇ ਮੂੰਹ ਡਿੱਗ ਪਏ, ਆਖੋ ਸਤਨਾਮ। ਜਿਨ੍ਹਾਂ ਨੂੰ ਸਿੱਧੇ ਸ਼ਬਦਾਂ 'ਚ ਕਹਿਣਾ ਪਿਆ ਵੀ ਸਾਡੀ ਯਾਰੀ ਫਿਰ ਹੈਗੀ ਆ, ਆਖੋ ਸਤਨਾਮ। ਇੱਥੇ ਆ ਕੇ ਮਾਰਾਂ ਪੈ ਗਈਆਂ। ਸੋ ਕਹਿਣ ਦਾ ਭਾਵ ਸਾਧ ਸੰਗਤ ਜੀ, ਇਹ ਜਿਹੜੀ ਤਿੰਨਾਂ ਗੁਣਾਂ ਵਾਲੀ ਮਾਇਆ ਇਹ ਸਭ ਨੂੰ ਭਰਮਾਉਂਦੀ ਹੈ। ਜੇ ਸੱਚੀ ਕਿਤੇ ਅਸੀਂ ਜਾਗੇ ਹੁੰਦੇ, ਕਿਉਂਕਿ ਆਪਾਂ ਹੀ ਸਾਰੇ ਆ ਨਾ, ਫਿਰ ਇਹ ਕੋਈ ਦਲੇਰ ਮਹਿੰਦੀ ਵਰਗਾ ਸਿੰਗਰ ਜਿਹੜਾ ਇਹ ਨਾ ਕਹਿੰਦਾ ਵੀ ਮੈਂ ਰਾਗੀ ਸੀ ਤੇ ਮੈਂ ਇੱਧਰ ਆ ਗਿਆ, ਫਿਰ ਉਹ ਕਹਿੰਦਾ ਨਹੀਂ ਮੈਂ ਗਾਉਂਦਾ ਸੀ, ਮੇਰੀ ਕੌਮ ਨੇ ਇੰਨਾ ਕੁ ਸਨਮਾਨ ਦਿੱਤਾ, ਮੈਂ ਆਖਿਆ ਇੱਧਰ ਕੁਝ ਨਹੀਂ, ਇੱਧਰ ਆਈਏ। ਤੇ ਫੇਰ ਆ ਦੋਹਰਾ ਸੱਚ ਹੋਣਾ ਸੀ, ਆਗਿਆ ਭਈ ਤਵੀ ਚਲਾਇਓ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ, ਜੋ ਪ੍ਰਭ ਕੋ ਮਿਲ ਬੋਚ ਹੈ। ਸ਼ਬਦ ਨੂੰ ਜਦੋਂ ਖੋਜੋਗੇ ਪਹਿਲਾ ਸੱਸਾ ਸੁਣਨਾ। ਤੁਸੀਂ ਸੁਣਦੇ ਰਹਿੰਦੇ ਹੋ, ਪਿਆਰ 'ਚ ਬੈਠੇ ਹੋ, ਜਿਹੜਾ ਨਹੀਂ ਸੁਣਦਾ ਉਹ ਨਹੀਂ ਆਇਆ, ਆਖੋ ਵਾਹਿਗੁਰੂ। ਜਿਨ੍ਹਾਂ ਨੇ ਕੋਈ ਵੀਡੀਓ ਸੁਣ ਲਈਆਂ, ਪਤਾ ਲੱਗਾ ਵੀ ਸਾਡਾ ਬੱਚਾ ਆ ਰਿਹਾ ਹੈ ਨਾ, ਸੁਣਿਆ ਤੇ ਤਾਂ ਹੀ ਬੈਠੇ। ਤੇ ਜਿੰਨੇ ਕਦੀ ਵੇਖਿਆ ਨਹੀਂ ਕਥਾ ਕੀ ਕੁਝ, ਉਹ ਤੇ ਸੁੱਤੇ ਜਾਂ ਟੀਵੀ ਵੇਖਦੇ ਆ। ਸੋ ਸਭ ਤੋਂ ਪਹਿਲਾਂ ਸੱਸਾ ਘਰ 'ਚ ਲਿਆਓ, ਆਪਣੇ ਪਰਿਵਾਰ ਨੂੰ ਗੁਰਬਾਣੀ ਨੂੰ ਸੁਣਨਾ ਸ਼ੁਰੂ ਕਰੋ। ਦੂਸਰਾ ਸੱਸਾ ਸਮਝ ਆਵੇ, ਤੀਸਰਾ ਸਮਾਪਤੀ, ਆਖੋ ਸਤਿਨਾਮ। ਸਮਾ ਜਾਣਾ, ਪਹੁੰਚ ਜਾਣਾ। ਆਓ ਲੈ ਕੇ ਚੱਲੀਏ। ਮੈਨੂੰ ਹੁਕਮ ਵੀ ਹੋਇਆ ਸੀ ਕਿਸੇ ਸੰਗਤ ਦੇ ਸ਼ਬਦ ਦਾ, ਤੇ ਆਪਾਂ ਉਧਰ ਨੂੰ ਚੱਲੀਏ ਗੁਰੂ ਨਾਨਕ ਦੇ ਘਰ ਨੂੰ, ਆਖੋ ਸਤਿਨਾਮ। ਮਹਾਰਾਜ ਸਾਹਿਬ ਬਗਦਾਦ ਗਏ।
ਜਿਹਨੂੰ ਕਹਿ ਲਈਏ ਖੁਦਾ ਦਾ ਬਹੁਤ ਸੁੰਦਰ ਤੋਹਫਾ, ਬਹੁਤ ਸੁੰਦਰ ਧਰਤੀ ਹੈ। ਉੱਥੇ ਮੇਰੇ ਮਹਿਬੂਬ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਬੈਠੇ ਹੈ। ਪਵਿੱਤਰ ਨਦੀ ਦਾ ਜਲ ਵਗ ਰਿਹਾ, ਠੰਡੀ ਹਵਾ ਚੱਲ ਰਹੀ, ਇੱਕ ਪੱਥਰ ਬੜਾ ਪਿਆਰਾ ਤੇ ਉਹਦੇ ਤੇ ਮਹਾਰਾਜ ਸੁਭਾਈਮਾਨ ਹੋ ਗਏ। ਕਹਿੰਦੇ ਮਰਦਾਨਿਆਂ ਰਬਾਬ ਛੇੜ, ਕਿਛ ਸਿਫਤ ਖੁਦਾਏ ਦੇ ਦੀਦਾਰ ਦੀ ਕਰੀਏ। ਵਾਹਿਗੁਰੂ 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 ਗੱਜ ਕੇ
ਵਾਹਿਗੁਰੂ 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 ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ।
ਪੜੋ ਬਾਣੀ।
ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ। ਰੱਬੀ ਰਬਾਬ ਜਾਂ ਕੰਨੀ ਪਈ ਤੇਰੀ।
ਹਜ਼ੂਰ ਦੀ ਰਬਾਬ ਛਿੜੀ, ਇਸ ਤਰ੍ਹਾਂ ਹੀ ਟਿਕਾ ਸੀ। ਜਦੋਂ ਮਹਾਰਾਜ ਨੇ ਅਲਾਪ ਲਾਇਆ ਨਾ, ਇੱਕ ਚਿੱਤਰਕਾਰ ਨੇ ਤਸਵੀਰ ਵੀ ਬਣਾਈ ਮਹਾਰਾਜ ਦੀ। ਭਾਈ ਮਰਦਾਨੇ ਨੇ ਰਬਾਬ ਸੰਭਾਲੀ ਤੇ ਮਹਾਰਾਜ ਦਾ ਹੱਥ ਇਸ ਤਰ੍ਹਾਂ ਹੈ, ਭਾਵੇਂ ਰੀਅਲ ਚਿੱਤਰ ਨਹੀਂ, ਇੱਕ ਦਰਸ਼ਨ ਹੀ ਹੈ, ਚਿੱਤਰ ਦਰਸ਼ਨ ਹੈ। ਤੇ ਮਹਾਰਾਜ ਇਸ ਤਰ੍ਹਾਂ ਹੱਥ ਕਰਕੇ ਨਾ ਅਲਾਪ ਲਾਇਆ। ਪ੍ਰੋਫੈਸਰ ਗੰਗਾ ਸਿੰਘ ਵਰਗੇ ਵਿਦਵਾਨ ਭਿੱਜੇ ਹੋਏ, ਪ੍ਰੋਫੈਸਰ ਪੂਰਨ ਸਿੰਘ, ਪ੍ਰੋਫੈਸਰ ਸਤਬੀਰ ਸਿੰਘ ਜੀ ਬੜੇ ਭਾਵਨਾ ਵਾਲੇ ਵਿਦਵਾਨ ਨੇ।
ਉਹ ਕਹਿੰਦਾ ਰੱਬੀ ਰਬਾਬ ਜਾਂ ਕੰਨੀ ਪਈ ਤੇਰੀ, ਲੱਖਾਂ ਸੰਭਲ ਗਏ ਠੋਕਰਾਂ ਖਾਣ ਵਾਲੇ।
ਮੱਕਾ ਮਨ ਤੂੰ ਜਿਨ੍ਹਾਂ ਦਾ ਫੇਰ ਦਿੱਤਾ।
ਤੁਸੀਂ ਵੀ ਧੰਨ, ਤੁਹਾਡਾ ਨਗਰ ਵੀ ਧੰਨ, ਤੁਹਾਡਾ ਪਿਆਰ ਵੀ, ਤੇ ਮੇਰੇ ਸਾਊਂਡ ਵਾਲਾ ਵੀਰ ਵੀ ਧੰਨ। ਬੜਾ ਪਿਆਰੀ ਚੀਜ਼ ਹੈ।
ਰੱਬੀ ਰਬਾਬ ਜਾਂ ਕੰਨੀ ਪਈ ਤੇਰੀ, ਲੱਖਾਂ ਸੰਭਲ ਗਏ ਠੋਕਰਾਂ ਖਾਣ ਵਾਲੇ। ਮੱਕਾ ਮਨ ਤੂੰ ਜਿਨ੍ਹਾਂ ਦਾ ਫੇਰ ਦਿੱਤਾ, ਪੱਕੇ ਮੋਮਨ ਬਣੇ ਮਾਣ ਵਾਲੇ।
ਮੈਨੂੰ ਲੱਗਦਾ ਜੇ ਕਿਤੇ ਆ ਜਿਹੜੀ ਸਾਡੀ ਪੁਲਿਸ ਮੁਲਾਜ਼ਮ ਭੈਣ ਦੀ ਖਬਰ ਚੱਲ ਰਹੀ ਹੈ, ਕਿੰਨਾ ਇਸ ਚੀਜ਼ ਨੇ ਹੈਰਾਨ ਕੀਤਾ ਪੰਜਾਬ ਨੂੰ। ਇੱਕ ਸ਼ੇਰ ਹੈ, ਧਿਆਨ ਨਾਲ ਸੁਣਿਓ, ਬੋਲਿਓ ਕਿ ਜਿਨ੍ਹਾਂ ਨੂੰ ਸਾਡੀ ਰਾਖੀ ਲਈ ਰੱਖਿਆ ਗਿਆ ਸੀ ਨਾ, ਲੱਖ ਲੱਖ ਰੁਪਈਆ ਤਨਖਾਹ ਸੰਗਤ ਦੇ ਟੈਕਸ ਕੱਟੇ ਜਾ ਰਹੇ। ਉੱਥੇ ਵਿਦਵਾਨ ਨੇ ਸ਼ੇਰ ਲਿਖਿਆ, ਢੁੱਕ ਗਿਆ। ਚਲੋ ਸਾਡੀ ਉਹ ਵੀ ਭੈਣ, ਇੱਕ ਸਿੱਖ ਹੋਣ ਦੇ ਨਾਤੇ ਮੈਂ ਧੀ ਦਾ ਸਤਿਕਾਰ ਕਰਦਾ, ਪਰ ਉਹਨੇ ਗਲਤੀ ਕਿੱਥੇ ਕੀਤੀ ਆ ਤੁਸੀਂ ਸਮਾਗਮ ਸੁਣ ਰਹੇ ਹੋ। ਮੈਨੂੰ ਲੱਗਦਾ ਉਹਨੇ ਕਦੇ ਗੁਰੂ ਗ੍ਰੰਥ ਸਾਹਿਬ ਨੂੰ ਨਾ ਪੜ੍ਹਿਆ ਤੇ ਨਾ ਸੁਣਿਆ। ਜੇ ਉਹਨੇ ਸੁਣਿਆ ਹੁੰਦਾ ਨਾ, ਅੱਜ ਉਹ ਤੋਂ ਇਹ ਗਲਤੀ ਨਹੀਂ ਸੀ ਹੋਣੀ। ਪਹਿਲਾਂ ਮੈਂ ਸ਼ੇਰ ਪੜ੍ਹਦਾ।
ਜਿਸ ਮਕਾਨ ਦੀ ਨੀਂਹ ਜਵਾਬ ਦੇ ਜਾਏ,
ਤੁਸੀਂ ਵੀ ਬੋਲਣਾ,
ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ, ਜਿਹੜੀ ਗਊ ਸ਼ੇਰ ਦੇ ਹੱਥ ਆ ਗਈ, ਉਹਦਾ ਮਾਸ ਵੀ ਨਹੀਂ ਤੇ ਖਲ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ,
ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਉਹਦੇ ਪੱਤੇ ਵੀ ਨਹੀਂ ਤੇ। ਹਜੀ ਉਹਨੇ ਕਈਆਂ ਨੂੰ ਫਸਾਉਣਾ ਗਾਂਹ ਵੇਖਿਓ ਤੁਸੀਂ। ਜੇ ਤੇ ਇਮਾਨਦਾਰੀ ਨਾਲ ਇਨਸਾਫ ਕਰੂਗੀ ਨਾ ਸਰਕਾਰ, ਕਈ ਚਿਹਰੇ ਆਉਣਗੇ, ਤੇ ਜੇ ਨੱਪ ਗਏ ਫਿਰ ਵੱਖਰੀ ਗੱਲ ਆ। ਕਿਉਂਕਿ ਉਹਨਾਂ ਦਾ ਆਪਣਾ ਪਹਿਰਾ ਨਾ, ਆਪਣੇ ਮਹਿਕਮੇ ਦਾ ਹਰ ਕੋਈ ਕਰਦਾ, ਇੱਕ ਆਪਣੇ ਵਾਲੇ ਹੀ ਆਖੋ ਸਤਨਾਮ। ਸਾਰੇ ਪਾਸੇ ਲੋਕੀ ਆਪਣੇ ਦੀ ਸਪੋਰਟ ਕਰਦੇ ਆ, ਇੱਕ ਆਪਾਂ ਹੀ ਆ ਪੱਗਾਂ ਦਾੜੀਆਂ ਵਾਲੇ, ਪਤਾ ਨਹੀਂ ਕਿਹੜਾ ਸਰਾਪ ਹੋਇਆ, ਇੱਕ ਦੂਜੇ ਨੂੰ ਮਾਰਨ ਤੇ ਤੁਲੇ ਆ। ਇੱਕ ਪ੍ਰਚਾਰਕ ਦੂਜੇ ਦਾ ਦੁਸ਼ਮਣ, ਆਖੋ ਸਤਨਾਮ। ਪਤਾ ਨਹੀਂ ਇਹ ਸਾਡੇ ਚੋਂ ਅਰਦਾਸ ਕਰਿਆ ਕਰੋ, ਜਿੱਦਣ ਇਹ ਚੀਜ਼ ਨਿਕਲ ਗਈ ਨਾ, ਅਸੀਂ ਸੱਚੀ ਜਿੱਤ ਜਾਂਗੇ।
ਇਹ ਚੀਜ਼ ਮਹਾਰਾਜ ਸਾਡੇ ਚੋਂ ਕੱਢ ਦੇਣ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ, ਗਦਾਰਾਂ ਤੋਂ ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਇਹ ਸਾਡੇ ਬਾਗ ਦੇ ਮਾਲੀ ਸੀ, ਇਹ ਸਾਡੇ ਜਿਹੜੇ ਅਫਸਰ ਸੀ, ਪਰ ਕੀ ਨਿਕਲ ਆਇਆ, ਕੀ ਦਾ ਕੀ ਹੋ ਗਿਆ। ਉਹ ਵੀ ਇੱਕ ਧੀ। ਕਾਰਨ ਕੀ? ਆਪਾਂ ਕਿਸੇ ਦੇ ਵਿਰੋਧੀ ਨਹੀਂ, ਮੈਂ ਗੁਰਬਾਣੀ ਦਾ ਵਿਸ਼ਾ ਲੈ ਕੇ ਚੱਲਿਆ ਵੀ ਉਸ ਧੀ ਨੇ ਗੁਰਦੁਆਰੇ ਜ਼ਰੂਰ ਜਾਂਦੀ, ਉਹ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਨਹੀਂ, ਸੁਣਿਆ ਵੀ ਨਹੀਂ। ਜੇ ਸੁਣਿਆ ਹੁੰਦਾ ਆ ਸ਼ਬਦ, ਜੈਸੇ ਰੈਣ ਪਰੌਹਣੇ ਉਠ ਚਲਸੈ ਪ੍ਰਭਾਤ, ਕਿਆ ਤੂੰ ਰਤਾ ਗ੍ਰਿਸਤ ਸਿਉ ਸਭ ਫੁੱਲਾਂ ਕੀ ਬਾਗਾ, ਮੇਰੀ ਮੇਰੀ ਕਿਆ ਕਰੇ ਜਿਨ ਦੀਆ ਸੋ ਪ੍ਰਭ ਲੋੜ, ਸਰ ਪਰ ਉਠੀ ਚੱਲਣਾ ਛੱਡ ਜਾਸੀ ਲੱਖ ਕਰੋੜ। ਕਿੰਨੀ ਮਿੱਠੀ ਬਾਣੀ ਹੈ। 100-100 ਅਖੰਡ ਪਾਠ ਚੱਲਣ ਦੇ, ਸੁਣਨ ਵਾਲਾ ਕੋਈ ਵੀ ਨਹੀਂ। ਬੋਲੋ ਵਾਹਿਗੁਰੂ। ਮੈਨੂੰ ਮਾਫੀ ਦਿਓ, ਲਾਈਵ ਚੱਲਦਾ। ਮੈਂ ਤੇ ਇਸ ਗੱਲੋਂ ਹੈਰਾਨ, ਮੈਂ ਬੜਿਆਂ ਨੂੰ ਪੁੱਛਿਆ, ਮਹਾਂਪੁਰਖਾਂ ਨੂੰ, ਗਿਆਨੀ ਜਨਾਂ ਨੂੰ, ਵੀ ਇਹ ਗ੍ਰੰਥ ਮੈਨੂੰ ਜ਼ਰੂਰ ਦੱਸਿਓ, ਮੈਂ ਪੜ੍ਹਾਂ, ਜਿਹ 'ਚ ਇਹ ਲਿਖਿਆ ਹੋਵੇ ਵੀ ਮਹਾਰਾਜ ਮੇਰੇ ਮੁੰਡਾ ਹੋਵੇ ਮੈਂ 2 ਪਾਠ ਕਰਾਵਾਂ, ਜਿਹਦੇ 'ਚ ਲਿਖਿਆ ਹੋਵੇ ਮੇਰੇ ਮੁੰਡੇ ਦਾ ਵੀਜ਼ਾ ਲੱਗ ਜੇ ਮੈਂ 3 ਪਾਠ ਕਰਾਵਾਂ, ਮਹਾਰਾਜ ਸੱਚੇ ਪਾਤਸ਼ਾਹ ਕੋਠੀ ਦਾ ਸੌਦਾ ਜੇ ਮੈਂ 2 ਪਾਠ। ਉਹ ਭਲਿਓ ਗੁਰੂ ਕਿਤੇ ਨੌਕਰ ਆਪਣਾ ਮਾਲਕ ਹੈ, ਤੇ ਮਾਲਕ ਨਾਲ ਸੌਦਾ ਨਹੀਂ ਕਰੀਦਾ। ਕਹਿਣਾ ਤੇ ਸੀ ਸਤਿਗੁਰੂ ਮੇਰੇ ਗਰੀਬ ਦੇ ਕਾਰਜ ਰਾਸ ਕਰਿਓ, ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਰੰਭ ਕਰਾ ਕੇ ਸੁਣਾ। ਸੁਣਨੀ ਨਹੀਂ ਨਾ, ਕਰਾਉਣਾ ਕਹਿਤਾ ਨਾ, ਉਹ ਤੇ ਫਿਰ ਬਿਜ਼ਨਸ ਹੋ ਗਿਆ। ਸੁਣਨਾ ਸੀ, ਪਾਠੀ ਦਾ ਵੀ ਮਾਣ ਕਰਨਾ ਸੀ, ਕਿਉਂਕਿ ਜਦੋਂ ਤੁਸੀਂ ਆਪ ਬਾਣੀ ਸੁਣਦੇ ਤੁਹਾਨੂੰ ਕਹਿਣ ਦੀ ਲੋੜ ਨਹੀਂ, ਭੇਟਾ ਰੱਖੋ। ਤੁਹਾਡੇ ਅੰਦਰ ਜਦੋਂ ਬਾਣੀ ਜਾਂਦੀ ਤੁਸੀਂ ਕਹਿਣਾ ਬਾਬਾ ਜੀ ਸਿਰ ਵੱਢ ਦਈਏ, ਸਿਰ ਵੱਢ ਦਈਏ, ਭੇਟਾ ਦੀ ਗੱਲ ਹੀ ਕੋਈ ਨਹੀਂ। ਸੁਣਿਆ ਨਹੀਂ ਨਾ, ਚੱਕਰ ਤੇ ਇੱਥੇ ਪੈ। ਹੁਣ ਸਾਡੇ ਜਿੰਨੇ ਨੌਜਵਾਨ ਆ 20% ਛੱਡ ਕੇ 80% Song ਸੁਣਦੇ ਆ। ਜਦੋਂ ਉਹ ਸੁਣਦੇ ਆ ਉਹਨਾਂ ਦੇ ਅੰਦਰ ਖਿੱਚ ਪੈਂਦੀ। ਤੇ ਮੈਂ ਮੌਕੇ ਤੇ ਵੇਖਿਆ, ਮੈਂ ਨਾਮ ਨਹੀਂ, ਇੱਕ ਸਿੰਗਰ ਵਿਆਹ ਤੇ ਆਇਆ ਤੇ ਉਹਦਾ 1 ਘੰਟੇ ਦਾ ਟਾਈਮ ਸੀ, 5 ਗੀਤ ਉਹਨੇ ਗਾਤੇ ਤੇ ਮੁੜ ਕੇ ਉਹ ਕਹਿੰਦਾ ਜੀ ਸਾਡਾ ਸਮਾਂ ਹੋ ਗਿਆ ਪੂਰਾ। ਕੈਨੇਡਾ ਤੋਂ ਬੇਟਾ ਆਇਆ ਤੇ ਉਹ ਕਹਿੰਦਾ ਜੀ ਇੱਕ ਹੋਰ ਗਾ ਦਿਓ ਪਲੀਜ਼, ਇੱਕ Song ਹੋਰ ਗਾਓ। ਤੇ ਉਹਦਾ ਜਿਹੜਾ ਪੀਏ ਸੀ ਉਹਨੇ ਉਹਨੂੰ ਜਾ ਕੇ ਕਿਹਾ, ਕਹਿੰਦੇ 1 ਲੱਖ ਰੁਪਈਆ ਲੱਗੂ। ਪੈਗ ਲੱਗਾ ਸੀ, ਦਲੇਰੀ ਸੀ। ਉਸ ਬੰਦੇ ਨੇ ਚੈੱਕ ਬੁੱਕ ਮੰਗਾਈ, 1 ਲੱਖ ਦਾ ਚੈੱਕ ਭਰ ਕੇ ਸਾਈਨ ਕਰਕੇ ਉਹਦੇ ਹੱਥ 'ਚ ਫੜਾਇਆ। ਲਾਈਵ 'ਚ ਕਹਿੰਦਾ ਗਾ, ਗੱਲ ਕਿਹੜੀ? ਇਹਦਾ ਮਤਲਬ ਉਹਦੇ ਅੰਦਰ ਉਹ ਵਸਿਆ, ਉਹਦਾ ਗਾਣਾ ਵਸਿਆ, ਉਹਨੂੰ ਮੁਹੱਬਤ ਹੈ। ਪਰ ਸਾਡੇ ਬੱਚਿਆਂ ਨੂੰ ਮੁਹੱਬਤ ਤਾਂ ਇੱਧਰ ਚਾਹੀਦੀ ਸੀ ਨਾ। ਆਖੋ ਸਤਨਾਮ।